ਸਟਾਰਟ।
ਦੋਸਤੋ ਨਮਸਕਾਰ, ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ ਹੋ khabar mere rah di। ਅੱਜ ਤੁਹਾਨੂੰ ਇੱਕ ਇਸ ਤਰ੍ਹਾਂ ਦੀ ਫੈਮਿਲੀ ਨਾਲ ਮਿਲਾਨ ਜਾ ਰਹੇ ਹਾਂ ਜਿਹੜੇ ਕਿ ਅੱਜ ਕ ਸਾਡੇ ਪੁਰਾਣੇ ਕਲਚਰ ਨੂੰ ਜਿੰਦਾ ਕਰੀ ਬੈਠੇ ਆ। ਜਿਸ ਤਰ੍ਹਾਂ ਕੱਲ੍ਹ ਆ ਗਈ ਹੈ ਬਸੰਤ ਪੰਚਮੀ। ਬਸੰਤ ਪੰਚਮੀ ਦੇ ਉੱਤੇ ਲੋਕੀ ਚਾਈਨਾ ਡੋਰ ਦਾ ਜਾਂ ਮਾਡਰਨ ਜਿਹੜੀਆਂ ਡੋਰਾਂ ਅੱਜ ਕੱਲ੍ਹ ਆ ਰਹੀਆਂ ਉਹਦਾ ਇਸਤੇਮਾਲ ਕਰ ਰਹੇ ਆ, ਤੇ ਜਿਹੜੀ ਤੁਹਾਨੂੰ ਜਿਹੜੀ ਫੈਮਿਲੀ ਨਾਲ ਤੁਹਾਨੂੰ ਮਿਲਾਨ ਜਾ ਰਹੇ ਆ ਉਹ ਇੱਕ ਸਸਤਾ ਪ੍ਰੋਜੈਕਟ ਵੀ ਤਿਆਰ ਕੀਤਾ ਤੇ ਸਭ ਤੋਂ ਵਧੀਆ ਕੀਤਾ। ਆਓ ਤੁਹਾਨੂੰ ਇਹਨਾਂ ਨਾਲ ਮਿਲਾ ਰਹੇ ਹਾਂ। ਸਾਡੇ ਨਾਲ ਸੁਖਜੀਤ ਤੱਗੜ ਜੀ ਹੈ ਜਿਹੜੇ ਕਿ ਪੁਰਾਣੇ ਕਲਚਰ ਨੂੰ ਜਿੰਦਾ ਕਰੀ ਬੈਠੇ ਆ ਅੱਜ, ਤੇ ਉਹਨਾਂ ਨਾਲ ਗੱਲਬਾਤ ਕਰਦੇ ਆ ਕੀ ਕਹਿਣਾ ਚਾਹੁੰਦੇ ਆ। ਹਾਂਜੀ ਸੁਖਜੀਤ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਜਿਹੜੇ ਅਸੀਂ ਕੱਲ੍ਹ ਨੂੰ ਬਸੰਤ ਪੰਚਮੀ ਆ ਰਹੀ ਹੈ, ਉਹਦੇ ਵਾਸਤੇ ਜਿਹੜੀ ਅਸੀਂ ਡੋਰ ਸੁੱਤਣ ਵਾਸਤੇ ਜਿਹੜਾ ਮਟੀਰੀਅਲ ਲੱਗਦਾ ਹੈ ਉਹ ਅਸੀਂ ਲਿਆਂਦਾ ਪਿਆ ਹੈਗਾ, ਤਿਆਰ ਕੀਤਾ ਹੋਇਆ ਹੈਗਾ, ਜਿਹੜਾ ਆਮ ਨੋਰਮਲ ਪੇਂਟ ਵਾਲੀ ਦੁਕਾਨ ਤੋਂ ਸ਼ਰੇਸ਼ ਮਿਲ ਜਾਂਦਾ ਹੈ ਤੇ ਕੱਚ ਵੀ ਅੱਗੇ ਉਸ ਟਾਈਮ 'ਤੇ ਮਿਲ ਜਾਂਦਾ ਸੀਗਾ, ਹੁਣ ਆਪਾਂ ਘਰੇ ਵੀ ਤਿਆਰ ਕਰ ਸਕਦੇ ਹਾਂ। ਆਮ ਨੋਰਮਲ ਚੀਜ਼ਾਂ ਘਰ ਦੇ ਵਿੱਚ ਹੁੰਦੀਆਂ ਮਾਚਿਸ ਦਾ, ਜਿਹਦੇ ਨਾਲ ਆਪਾਂ ਕੱਚ ਕੋਈ ਵੀ ਆਪਾਂ ਇਸ ਦੇ ਵਿੱਚ ਕੁੱਟ ਕੇ ਪਾਊਡਰ ਬਣਾ ਕੇ ਯੂਜ਼ ਕਰ ਸਕਦੇ ਹਾਂ। ਤੇ ਅਸੀਂ ਇਹ ਡੋਰ ਸੁੱਤਣ ਵਾਸਤੇ ਹੁਣ ਤਿਆਰ ਹੈ ਤੇ ਸ਼ਰੇਸ਼ 'ਚ ਅਸੀਂ ਰੀਲ ਪਾਤੀ ਹੈਗੀ ਤੇ ਇਹਦੇ ਵਿੱਚ ਅਸੀਂ ਕੱਚ ਪਾ ਕੇ ਜਿਹੜਾ ਕੁੱਟਿਆ ਹੋਇਆ ਹੈਗਾ ਪਾਊਡਰ ਬਣਾਤਾ ਬਿਲਕੁਲ, ਕੋਈ ਐ ਨਹੀਂ ਵੀ ਆਮ ਕੋਈ ਨੁਕਸਾਨਦਾਇਕ ਹੈ ਜਿਹੜਾ ਇਹ ਕੱਚ ਪਾਊਡਰ ਹੈ ਬਿਲਕੁਲ ਬਰੀਕ।
ਸੁਖਜੀਤ ਜੀ, ਜਿਹੜੀ ਚੀਜ਼ ਕਹਿੰਦੇ ਲੋਕੀ ਹੁਣ ਚਾਈਨਾ ਡੋਰ ਦਾ ਇਸਤੇਮਾਲ ਕਰ ਰਹੇ ਆ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਜਿਹੜੀ ਚਾਈਨਾ ਡੋਰ ਹੈਗੀ ਆ ਉਹ ਬਹੁਤ ਹੀ ਜ਼ਿਆਦਾ ਨੁਕਸਾਨਦਾਇਕ ਹੈ ਵੀ ਆਮ ਹਰੇਕ ਇਨਸਾਨ ਵਾਸਤੇ ਵੀ। ਜਿਹੜੇ ਪੰਛੀ ਆਪਣੇ ਉੱਡਦੇ ਆ, ਜਦੋਂ ਪਤੰਗ ਉੱਡਦਾ ਹੈਗਾ ਤੇ ਉਹਦੇ ਵਿੱਚ ਫਸ ਜਾਂਦੇ ਆ, ਆਮ ਵੀ ਦਰੱਖਤਾਂ ਵਿੱਚ ਫਸੇ ਹੁੰਦੇ ਆ ਪਤੰਗ ਡੋਰ ਕੱਟੇ ਵੇ, ਉੱਥੇ ਹੀ ਪੰਛੀਆਂ ਨੇ ਬੈਠਣਾ ਦਰੱਖਤਾਂ 'ਤੇ ਤੇ ਉਹਨਾਂ ਦੇ ਵਿੱਚ ਫਸ ਜਾਂਦੇ ਹੈਗੇ ਵੀ ਇਹ ਬਹੁਤ ਵੱਡਾ ਗੁਨਾਹ ਹੈ।
ਤੇ ਸਰ ਆਪਣੇ ਸੁਖਜੀਤ ਜੀ, ਜਿਹੜੀ ਇਹ ਡੋਰ ਹੈਗੀ ਕਿੰਨੀ ਦੇਰ 'ਚ ਤਿਆਰ ਹੋ ਜਾਂਦੀ ਹੈ ਕੰਪਲੀਟ?
ਇਹ ਕੰਪਲੀਟ ਐਂ ਲਾ ਲਓ ਵੀ ਘੰਟੇ ਕੁ ਦੇ ਵਿੱਚ ਤਿਆਰ ਹੋ ਜਾਂਦੀ ਹੈ, ਮੌਸਮ ਜੇ ਧੁੱਪ ਸਹੀ ਹੈਗੀ ਹੈ ਤਾਂ ਵੀਹ ਕੁ ਮਿੰਟਾਂ ਦੇ ਵਿੱਚ ਸ਼ਰੇਸ਼ ਤਿਆਰ ਹੋ ਜਾਂਦਾ ਗਰਮ ਹੋ ਕੇ ਪਾਣੀ ਦੇ ਵਿੱਚ ਉਬਾਲ ਕੇ। ਤੇ ਕੱਚ ਪਾਊਡਰ ਜਿਹੜਾ ਇਹ ਇਹ ਵੀਹ ਕੁ ਮਿੰਟਾਂ ਦੇ ਵਿੱਚ ਤਿਆਰ ਹੋ ਜਾਂਦਾ ਹੈਗਾ, ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ ਹੈਗਾ ਤੇ ਆਮ ਡੋਰ ਨਾਲੋਂ ਬਹੁਤ ਸਸਤਾ ਪੈਂਦਾ ਤੇ ਇਹਦਾ ਕੋਈ ਨੁਕਸਾਨ ਵੀ ਨਹੀਂ ਹੈ।
ਇਹ ਕਿੰਨਾ ਕੁ ਸਸਤਾ ਪੈਂਦਾ ਹੈ?
ਸਸਤਾ ਆਮ ਬਾਜ਼ਾਰ ਦੇ ਵਿੱਚ ਜਾਂਦੇ ਆਪਾਂ ਲੈਣ ਵਾਸਤੇ ਡੋਰ ਬਹੁਤ ਹੀ ਜ਼ਿਆਦਾ ਮਹਿੰਗੀ ਹੈ। ਜਿਹੜੇ ਆਮ ਚੰਗੇ ਘਰ ਹੈਗੇ, ਜਿਹੜੇ ਚੰਗੇ ਦੁਕਾਨਦਾਰ ਆਪਣੀ ਜੇਬਾਂ ਭਰਨ ਵਾਸਤੇ ਆਮ ਸਸਤੀ ਡੋਰ ਨੂੰ ਵੀ ਉਸ ਤੋਂ ਡਬਲ ਰੇਟ ਦੇ ਵਿੱਚ ਵੇਚਦੇ ਆ। ਇਹ ਤਾਂ ਵੀ ਐਂ ਲਾ ਲਓ ਵੀ ਆਮ ਹਰੇਕ ਨੋਰਮਲ ਗਰੀਬ ਬੰਦਾ ਵੀ ਇਸ ਨੂੰ ਖਰੀਦ ਸਕਦਾ ਗਾ।
ਹਾਂਜੀ ਵੀਰ ਜੀ, ਕੀ ਨਾਮ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰਾ ਨਾਮ ਗੁਰਸ਼ਰਨ ਸਿੰਘ ਹੈ ਜੀ, ਮੈਂ ਬਠਿੰਡਾ ਤੋਂ ਬਿਲੋਂਗ ਕਰਦਾ।
ਸਤਿ ਸ਼੍ਰੀ ਹਾਂਜੀ ਗੁਰ ਤੇ ਤੁਸੀਂ ਕੀ ਕਹਿਣਾ ਚਾਹੋਗੇ ਅੱਜ ਜਿਹੜੇ ਆਪਣੇ ਸੁਖਜੀਤ ਜੀ ਡੋਰ ਸੂਤਨ ਜਾ ਰਹੇ ਆ, ਇਹਦੇ ਬਾਰੇ?
ਮੈਂ ਅੱਜ ਕਹਿਣਾ ਚਾਹੁੰਦਾ ਵੀ ਅੱਜ ਦੇ ਟਾਈਮ 'ਚ ਸਾਰੇ ਹੀ ਲੋਕ ਚਾਈਨਾ ਡੋਰ ਵੱਲ ਹੋਏ ਪਏ ਨੇ, ਪਰ ਅੱਜ ਸਾਡੇ ਚਾਚਾ ਜੀ ਸਾਨੂੰ ਇੱਕ ਡੋਰ ਸੂਤਨਾ ਸਿਖਾ ਰਹੇ ਨੇ ਘਰੇ, ਵੀ ਆਪਾਂ ਕਿਵੇਂ ਪਾਂਡਾ ਡੋਰ ਨੂੰ ਘਰੇ ਬਣਾ ਸਕਦੇ ਹਾਂ ਤੇ ਆਪਾਂ ਵਰਤ ਸਕਦੇ ਹਾਂ ਤੇ ਆਪਾਂ ਪੰਛੀਆਂ ਨੂੰ ਬਚਾ ਸਕਦੇ ਹਾਂ ਜਾਂ ਹੋਰ ਬੰਦਿਆਂ ਨੂੰ ਕਿਸੇ ਵੀ ਨੁਕਸਾਨਦੇਹ ਚੀਜ਼ ਤੋਂ ਬਚਾ ਸਕਦੇ ਹਾਂ।
ਔਰ ਇਹਦੇ ਨਾਲ ਇੱਕ ਚੀਜ਼ ਦਾ ਹੋਰ ਵੀ ਫਾਇਦਾ ਹੋਏਗਾ ਕਿ ਜਿਹੜਿਆਂ ਦੀ ਲੋਕਾਂ ਦੀ ਲੁੱਟ ਹੋ ਰਹੀ ਆ ਚਾਈਨਾ ਡੋਰ ਦੇ ਵਿੱਚ ਜਾਂ ਦੂਜੀਆਂ ਡੋਰਾਂ ਦੇ ਵਿੱਚ, ਉਹਦੇ ਵਿੱਚ ਵੀ ਫਾਇਦਾ ਹੋਏਗਾ ਕਿ ਨਹੀਂ?
ਬਿਲਕੁਲ ਪੂਰਾ ਫਾਇਦਾ ਹੋ ਸਕਦਾ ਜੀ। ਦੇਖੋ, ਜਿਹੜੇ ਬਾਜ਼ਾਰ 'ਚੋਂ ਡੋਰਾਂ ਆਪਾਂ ਲੈਂਦੇ ਹਾਂ, ਬਹੁਤ ਜ਼ਿਆਦਾ ਮਹਿੰਗੀਆਂ ਨੇ, ਉਹ ਘੱਟੋ ਘੱਟ ਬਾਰਾਂ ਪੰਦਰਾਂ ਸੌ ਦੀ ਚਰਖੜੀ ਮਿਲਦੀ ਹੈ ਤੇ ਆਪਾਂ ਘਰੇ ਇਹਨੂੰ ਸੌ ਦੋ ਸੌ ਰੁਪਏ ਵਿੱਚ ਹੀ ਤਿਆਰ ਕਰ ਸਕਦੇ ਹਾਂ।
ਬਿਲਕੁਲ ਬਿਲਕੁਲ ਸਹੀ ਕਿਹਾ। ਤੇ ਸਾਡੇ ਨਾਲ ਸੁਖਜੀਤ ਤੱਗੜ ਜੀ ਹੈ, ਜਿਹੜੇ ਕਿ ਡੋਰ ਸੁੱਤਣੀ ਸ਼ੁਰੂ ਕਰ ਚੁੱਕੇ ਆ, ਜਿਹੜੀ ਕਿ ਘੰਟੇ ਦੇ ਵਿੱਚ ਕੰਪਲੀਟ ਤਿਆਰ ਹੋ ਜਾਣੀ ਹੈ। ਜਿਹੜੀ ਕਿ ਡੋਰ ਬਾਜ਼ਾਰ ਦੇ ਵਿੱਚ ਇੱਕ ਚਰਖੜੀ ਛੇ ਹਜ਼ਾਰ ਦੀ ਜਿਹੜੀ ਕਿ ਬਾਰਾਂ ਪੰਦਰਾਂ ਸੌ ਦੇ ਵਿੱਚ ਮਿਲਦੀ ਆ, ਉਹ ਲਗਭਗ ਇਹਨਾਂ ਕੋਲੋਂ ਸੌ ਕੁ ਰੁਪਏ ਦੇ ਵਿੱਚ ਤਿਆਰ ਹੋ ਜਾਣੀ ਹੈ। ਇਹ ਸਾਡਾ ਪੁਰਾਣੇ ਕਲਚਰ ਨੂੰ ਵੀ ਜਿੰਦਾ ਕਰ ਰਹੇ ਆ ਔਰ ਆਉਣ ਵਾਲੀ ਪੀੜ੍ਹੀਆਂ ਨੂੰ ਵੀ ਸਿਖਾ ਰਹੇ। ਤੁਸੀਂ ਇਹਦੇ ਪੈਸੇ ਦੀ ਵੀ ਬਚਤ ਕਰ ਸਕਦੇ ਹੋ। ਤੁਸੀਂ ਦੇਖ ਰਹੇ ਹੋ khabar mere rah di, ਮੈਂ ਸੰਜੀਵ ਜਿੰਦਲ, ਬਠਿੰਡਾ।